ਤਾਂ ਤੁਹਾਨੂੰ ਸ਼ੁਕਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਗੋਦ ਵਿੱਚ ਪਉਤ ਦੇ ਸਾਇਕਰਾਸੀ ਦੇ ਉਤੇ ਪਹੁੰਚੇ ਹੋਏ ਪੀਪੀਸੀ ਦੇ ਚਾਰ ਯਾਦਵ ਸਾਹਿਬ ਸਾਡੇ ਲੋਕ ਸਭਾ ਹਨ ਦਾ ਸਰਦਾਰ ਸਿੰਦਰ ਸਾਹਿਬ ਸਰਦਾਰ ਪੀਰਮੰਦਰ ਸਾਹਿਬ ਸਮੁੱਚੇ ਲਾਗੇ ਦੇ ਪੰਜ ਸਰਪੰਚ ਤੇ ਮੇਰੇ ਨੰਕਰ ਦੇ ਆਏ ਬਰਬਾਹ ਮਤੇ ਦੀ ਸਾਜ ਪਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸੈਕਿੰਡ ਬਰਸੀ ਨੂੰ ਬਰਸੀ ਕਹਿਣਾ ਪੈਂਦਾ ਵੀ ਉਹ ਬਰਸੀ ਖਾਈਆਂ 사 ਲੱਗੇ ਬਣਾਈ ਜਾਂਦੀ ਇਹ ਇੱਕ ਦਸਨ ਖੁਸ਼ੀ ਹੈ ਇੱਕ ਜਬਰ ਜੁਲਮ ਹੈ जिस ਦੇ ਸਾਹ ਦੇ ਵਿੱਚ ਮੈਂ तकरीबन 2 ਸਾਲ ਤੋਂ ਹਰ ਸਟੇਜ ਤੇ ਹਰ ਮੰਚ ਦੇ ਉੱਤੇ ਆਪਣੇ ਵਾਇਰ ਨੂੰ ਬਲੰਦ ਕਰਿਆ ਤੁਸੀਂ ਅੱਜ ਜਿੰਨੇ ਇੱਥੇ ਆਇਓ ਮੈਂ ਤੁਹਾਨੂੰ ਦੱਸਣਾ ਚਾਹਨਾ ਇਕੱਲੀ ਬੁੱਤ ਦੀ ਮੌਤ ਹੋ ਗਈ ਮਾਰਾਇਦਾ ਬਾਣਾ ਮੰਨ ਕੇ ਹਰ ਸਾਲ ਆਪਣਾ ਸਰਵਾਦında ਕਿਉਂਕਿ ਮਾਲਕ ਦੀ ਮਰਜ਼ੀ ਹੈ ਪੂਰੀ ਫਸਲ ਹੈ ਕੱਚੀ ਵੰਡੇ ਪੱਕੀ ਵੰਡੇ ਇੱਥੋਂ ਤੱਕ ਗੱਲ ਮੰਨਣ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਦੇ ਕੀਤੀ ਹੈ ਸਾਡੀਆਂ ਜਾਂ ਜਨਸੀ ਰੋਣ ਦੁਆਰਾ ਸੋਚ ਸਮਝ ਕੇ ਕੀਤੀ ਗਈ ਹੈ ਇਸੇ ਕਰਕੇ ਜਸ ਤੇ ਤਰੀਕੇ ਲਗ ਰਹੇ ਨੇ ਮੈਂ ਤਾਂ ਉਹ ਸਾਰੇ ਨੂੰ ਇਸ ਗੱਲ ਤੋਂ ਤਾਂ ਜਾਣੋ ਕਿ ਬੋਣਾ بدل کیچانک نہیں کی گئی سوچ سمجھ کے آسی تو نہیں مارے جا سکتے سی. گو کہ تجیے آ کے بیٹھا مار کے گیا روز سامنے دو سال ہو گئے ہر تک چارج فریم کرنے کا ਬਹੁਤ ਸਾਰੇ ਕਹਾਣੀਆਂ ਨੇ ਕਹੀ ਬੜਾ ਸੂਰਤਾਨਾ ਘਟਨਾ ਦੋ ਚਾਰ ਗੱਲੇ ਸਾਂਝੀ ਕਰੀ ਹੁਣ ਜੇ ਤੁਮ ਉਸਾਰੇ ਇੱਕ ਵਿਅਕਤੀਗਤ ਤੌਰ ਤੇ ਇੱਕ ਨਾਦਾਨ ਸੀ ਨਾਪਿਆ ਨਾ ਕੋਈ ਦਾ ਫਰਕ ਸੀ ਲੱਗੇ ਦੀ ਸ਼ਾਮ ਸੀ ਉਹ ਮਾਰਿਆ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਨੂੰ ਸਵਾਲ ਪੁੱਛਦਾ ਜੇ ਨਾ ਕੋ ਤਸੀਦ ਕਿਸ ਗੱਲ ਦੇ ਨਾਲ ਸ਼ੁਭ ਜੀ ਸਤੂ ਇਹ ਉਹ ਜਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਬੋਸ ਦੇ ਘਰ ਤੋਂ ਕਹਾਟ ਉਤਾਰ ਲੈ ਜੋ ਛੋਟੀ ਕੋਈ ਸਜਾਈ ਨਹੀਂ ਉਹ ਉੱਤ ਕੀਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਤ ਦਾ ਕਿਤੇ ਆਪਣੇ ਘਰ ਦਾ ਉਹ ਪਛਾਣ ਕਰ ਰਿਹਾ ਸੀ ਸਭ ਨੂੰ ਕਿਹਾ ਲੱਗਿਆ ਕਿ ਇਸ ਬੰਦੇ ਨੂੰ ਰਸਤੇ 'ਚ ਹਟਾਉਣਾ ਇੱਕ ਬेटर ਹੱਲ ਹੈ ਕੋਈ ਇੱਕ ਅੱਛਾ ਬਣਾਇਆ ਸੀ ਭਾਤਨਾ ਸਭ ਤੋਂ ਵੱਡਾ ਜੀਵਨ ਤੋਂ ਕਰੇ تی چوبی کروڑ لوگوں فالو کرتے چینل کتنے یہی دا کابل بچہ سارے سدارت گھروں کے پیدا ہونے نہیں کاؤں جاگ کر سکتا وہاں نے جو کہ جائن کیتا بڑے لوگوں نے سوال چکے تو فلانی پارٹی چلا گیا فلانی پارٹی چلا گیا ਉਹਨੇ ਇੱਕੋ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚੱਕਰ ਸਾਫ ਕਰਨਾ ਤਾਂ ਉਹ ਚੱਕਰ ਦੇ ਵਿੱਚ ਬੜਨਾ ਪੈਂਦਾ ਉਹਦੇ ਮੇਰੇ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਾਂ ਤੇ ਨੇ ਕਿਹਾ ਕੋਈ ਗੱਲ ਨਹੀਂ ਦੇਖੇ ਜੋ ਕਦੇ ਵੀ ਹੈਗੇ ਉਹ ਸਾਫ ਕਰਾਂਗੇ ਪਰ ਤੁਸੀਂ ਪਾਰਟੀਆ ਕੈਂਡੀਡੇਟਾਂ ਦਾ ਬਣਦੇ ਹੋ ਪਾਰਟੀਆ ਪ੍ਰਸੰਧੀਆਂ ਦੇ ਨਾਲ ਬਣਦੇ ਹੋ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਲਾ ਕੇ ਕਿ ਨਗਰ ਉਹਨੇ ਕਿ ਅੱਛੇ ਨੋ ਨਾ ਅچھے ਕੈਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ ਵਜਾ ਬੜੇ ਸੁਧਾਰ ਵੱਧ ਰਹੀ ਸੀ ਸੋ ਸੰਤ ਨੂੰ ਚੰਗਾ ਲੱਗਿਆ ਸਤ ਨੂੰ ਚੰਗਾ ਲੱਗਿਆ ਜਰੂ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫਰਤ ਕੇ ਸਾਹ ਚੱਕਦੀ ਹੈ ਉਸੇ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜਨੇ ਮਸੂਮ ਦੇ ਨਾਲ ਤੋਂ ਬਾਕੀ ਸ਼ਰੀਕਾ ਸੀ

ਤੁਸੀਂ ਇਹ ਜਦੋਂ ਤੋਂ ਮੈਂ ਜੇ ਦੰਡਾ ਲੈ ਕੇ ਜਦੋਂ ਸਮਾਂ ਯਾਤਰੀ ਦੰਡਾ ਅਸੀਂ ਅੱਗੇ ਨਿਕਲਣਾ ਹੈ ਤੁਸੀਂ ਸਾਰੇ ਨੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਤੁਹਾਡਾ ਕਰਜ਼ ਮੇਰੀ ਅਗਲੀ ਉਸਰਾਖ ਵਿੱਚ ਬਚ ਚੁੱਕੀ ਆ ਮੈਂ ਆਪਣੇ ਨੱਦਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼-ਵੇਸ਼ ਤੱਕ ਦੀਆਂ ਸੰਗਤਾਂ ਦਾ ਤਹਿ ਦਿਲੋਂ

ਮੇਰੇ ਚਾਰ ਪਾਣੀ ਸਾਰਾ ਬਚਿਆ ਕੋਈ ਵੀ ਜਨਾਜ਼ਾ ਪੁਲਿਸ ਨੇ ਕੋ ਮਾਜਾਰੂ ਪੁਲਿਸ ਨੇ ਬੋਤੋ ਅਗਲੇ ਦਾ ਵਿਸ਼ਾਤ ਬਾਤ ਕਰਕੇ ਉਹ ਸਭ ਮਾਫ ਕਰ ਜੂਗਾ ਰੋਇ ਇਲਾਕਾ ਕਾਲਸਾ ਭਾਇ